ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਬਾਈ? ਘਰ ਪਰਿਵਾਰ ਸਾਰਿਆਂ ਦੇ ਵਧੀਆ? ਇੱਕ ਜ਼ਰੂਰੀ ਬੇਨਤੀ ਕਰਨੀ ਸੀ ਆਪਾਂ ਨੇ ਵੀ ਜਿਹੜੀ ਸਤਾਈ ਅਪ੍ਰੈਲ ਨੂੰ, ਹਾਂ ਸ਼ਾਇਦ ਸਤਾਈ ਅਪ੍ਰੈਲ ਹੀ ਹੈ, ਇਹ ਟੈਂਪੂ ਆ ਸਟੂਲੇ ਜੇ ਰੈਲੀ ਕਰਦੇ ਹੈਗੇ, ਇਹ ਆਪਾਂ ਨੇ ਹੋਣ ਨਹੀਂ ਦੇਣੀ, ਠੀਕ ਹੈ। ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਸ ਤੇ ਰੋਕ ਲਾਈ ਜਾਏ ਜੀ, ਤੇ ਭਗਵੰਤ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਤੇ ਰੋਕ ਲਾਈ ਜਾਏ ਜੀ, ਇਹ ਹੋਣੀ ਨਹੀਂ ਚਾਹੀਦੀ, ਠੀਕ ਹੈ ਜੀ। ਇਹ ਹੁਣ ਕਰਨਾ ਸਾਬਤ ਕਿਆ ਕਰਨਾ ਚਾਹੁੰਦੇ ਆ, ਠੀਕ ਹੈ। ਤੁਸੀਂ ਭਲੇ ਚੰਗੇ ਘਰਾਂ ਦੇ ਮੁੰਡੇ ਆ ਯਾਰ, ਤੁਸੀਂ ਟੈਂਪੂ ਬਣ ਗਏ ਹੈ ਨੀ, ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ। ਇਹ ਚੰਗੀਆਂ ਗੱਲਾਂ ਨਹੀਂ ਤੁਹਾਡੇ ਵਾਸਤੇ, ਹੋਣੀ ਨਹੀਂ ਚਾਹੀਦੀ ਇਹ, ਠੀਕ ਹੈ। ਰੱਬ ਨਾ ਕਰੇ, ਠੀਕ ਹੈ ਜੀ, ਕੱਲ੍ਹ ਨੂੰ ਕੋਈ ਉਹੋ ਜਿਹਾ ਮਾਹੌਲ ਹੋ ਗਿਆ ਉੱਥੇ, ਕੌਣ ਜ਼ਿੰਮੇਵਾਰ ਹੈ, ਠੀਕ ਹੈ। ਨਿਹੰਗ ਫੌਜਾਂ ਵੀ ਤਿਆਰ ਬੈਠੀਆਂ, ਭਾਈ ਅੰਮ੍ਰਿਤਪਾਲ ਸਿੰਘ ਵੀ ਤਿਆਰ ਬੈਠੇ ਨੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹ ਵੀ ਤਿਆਰ ਬੈਠੇ ਹੈ, ਠੀਕ ਹੈ। ਕਿਤੇ ਇਹੋ ਜਿਹਾ ਮਾਹੌਲ ਨਾ ਬਣ ਜਾਵੇ ਵੀ ਕੁਛ ਗਲਤ ਕੰਮ ਹੋ ਜਾਵੇ ਉੱਥੇ ਕੋਈ, ਠੀਕ ਹੈ ਜੀ। ਆਪਾਂ ਵੀ ਪਹੁੰਚੂਗੇ ਜ਼ਰੂਰ, ਤੁਸੀਂ ਵੀ ਪਹੁੰਚਿਓ ਸਾਰੇ ਜਣੇ। ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪਾਂ ਨੇ ਇਹ ਰੈਲੀ ਹੋਣ ਨਹੀਂ ਦੇਣੀ, ਠੀਕ ਹੈ। ਇੱਕ ਉੱਥੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਕੇ ਇਹ ਗੰਦ ਪਾਉਂਗੇ, ਉੱਥੇ ਲੱਕ ਹਿਲਾਉਂਗੇ ਜਾ ਕੇ, ਠੀਕ ਹੈ। ਤੁਸੀਂ ਭਲੇ ਚੰਗੇ ਸਰਦਾਰ ਹੈ, ਪੱਗਾਂ ਬੰਨੀਆਂ ਹੋਈਆਂ ਤੁਸੀਂ ਯਾਰ, ਠੀਕ ਹੈ। ਤੁਸੀਂ ਲੱਕ ਹਿਲਾਉਂਗੇ ਉੱਥੇ ਜਾ ਕੇ, ਸ਼ਰਮ ਕਰੋ ਕੁਛ, ਠੀਕ ਹੈ। ਸਾਬਤ ਕਿਆ ਕਰਨਾ ਚਾਹੁੰਦੇ ਵੀ ਪੰਜਾਬ ਮਾ ਆਹ ਕੁਛ ਹੋ ਰਿਹਾ, ਠੀਕ ਹੈ, ਉਹ ਵੀ ਗੁਰੂ ਕੀ ਨਗਰੀ ਦੇ ਵਿੱਚ। ਤੁਸੀਂ ਇਹੀ ਸਾਬਤ ਕਰਨਾ ਚਾਹੁੰਦੇ ਆ ਵੀ ਆਹ ਕੁਛ ਹੋ ਰਿਹਾ ਉੱਥੇ, ਵੀ ਅਸੀਂ ਆਹ ਕੁਛ ਕਰ ਗਏ। ਕਿਹੜਾ ਤੁਸੀਂ ਐਮਪੀ ਦਾ ਇਲੈਕਸ਼ਨ ਲੜਨਾ ਜਾਂ ਐਮਐਲਏ ਦਾ ਇਲੈਕਸ਼ਨ ਲੜਨਾ ਜਿਹੜੀ ਤੁਸੀਂ ਰੈਲੀ ਕੱਢ ਰਹੇ ਹੋ ਉੱਥੇ? ਭਗਵੰਤ ਮਾਨ ਸਾਹਿਬ ਨੂੰ ਬਾਰ-ਬਾਰ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ, ਠੀਕ ਹੈ ਜੀ, ਵੀ ਇਹ ਰੈਲੀ ਹੋਣੀ ਨਹੀਂ ਚਾਹੀਦੀ, ਉੱਥੇ ਮਾਹੌਲ ਖਰਾਬ ਹੋ ਸਕਦਾ ਹੈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਹੈ, ਠੀਕ ਹੈ। ਆਪਾਂ ਵੀ ਆਉਂਗੇ, ਤੁਸੀਂ ਵੀ ਸਾਰੇ ਜਣੇ ਪਹੁੰਚੋ। ਆਪਾਂ ਨੇ ਇਹ ਰੈਲੀ ਹੋਣ ਨਹੀਂ ਦੇਣੀ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਹੈ ਜੀ, ਆਪਾਂ ਉਹਨਾਂ ਦੇ ਜਥੇ ਦੇ ਨਾਲ ਜਾਊਂਗੇ, ਠੀਕ ਹੈ। ਜਿੰਨੇ ਵੀ ਮੇਰੇ ਵੀਰ ਮੇਰੀ ਵੀਡੀਓ ਦੇਖੋਗੇ, ਠੀਕ ਹੈ।